ਉਹ ਬਾਂਹ ਥੱਲੇ ਕਰ ਲੈ ਵੀਰੇ। ਪਿੱਛੇ ਤਾਰ ਲੈ।
ਸਰਕਾਰੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਰਕਾਰੀ ਮੰਤਰੀ ਮੁਰਦਾਬਾਦ, ਮੁਰਦਾਬਾਦ!
ਚੋਣਾਂ ਦਾ ਸਮੇਂ ਚੱਲ ਰਿਹਾ ਔਰ ਇਸ ਤਰ੍ਹਾਂ ਦੀ ਜਿਹੜੀ ਸ਼ਬਦਾਵਲੀ ਵਰਤਣਾ ਤੁਹਾਨੂੰ ਕੀ ਲੱਗ ਰਿਹਾ ਕਿ
ਗੱਲ ਚੋਣਾਂ ਦੀ ਨਹੀਂ, ਗੱਲ ਹੈਗੀ ਆ ਵੀ ਉਹਦੀ ਬਦਮਾਸ਼ੀ ਦੀ। ਉਹਦੀ ਬਦਮਾਸ਼ੀ ਸੁਨਿਆਰੇ ਤੇ ਰਾਮਗੜੀਏ ਕੱਢਣਗੇ, ਸਾਰੀਆਂ ਬਰਾਦਰੀਆਂ ਕੱਢਣਗੀਆਂ ਉਹਦੀਆਂ ਬਦਮਾਸ਼ੀ। ਉਹ ਕਹਿੰਦਾ ਮੈਂ ਜੱਟ ਆ, ਇਹਦਾ ਜੱਟਪੁਣਾ ਕੱਢ ਦਿਆਂਗੇ ਅਸੀਂ। ਇਹ ਹੈ ਕੌਣ ਆ? ਇਸ ਕਰਕੇ ਜੋ ਉਹਨੇ ਬਕਵਾਸ ਕੀਤਾ, ਮੈਂ ਉਹਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ, ਉਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਪਰਚਾ ਦਰਜ ਕਰਕੇ ਇਹੋ ਜਿਹੇ ਨੂੰ ਫੜ ਕੇ ਜੇਲ੍ਹ ਦੇ ਅੰਦਰ ਇਹਨੂੰ ਭੇਜਣਾ ਚਾਹੀਦਾ। ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ, ਇਹ ਪੰਜਾਬ ਦੇ ਵਿੱਚ ਗੁੰਡਾਗਰਦੀ ਪੈਦਾ ਕਰਨਾ ਚਾਹੁੰਦਾ। ਇਸ ਕਰਕੇ ਡਰਾ ਅਸੀਂ ਡਰਨ ਵਾਲੀ ਕੌਮਾਂ ਨਹੀਂ ਗੀਆਂ, ਅਸੀਂ ਡਰਨ ਵਾਲੀਆਂ ਕੌਮਾਂ ਨਹੀਂ। ਅਸੀਂ ਕਦੀ ਡਰੇ ਨਹੀਂ ਕਿਸੇ ਤੋਂ, ਨਾ ਇਹੋ ਜਿਹੇ ਬੰਦੇ ਤੋਂ ਡਰਦੇ ਅਸੀਂ। ਔਰ ਮੈਂ ਬੇਨਤੀ ਕਰਾਂਗਾ ਚੋਣ ਕਮਿਸ਼ਨ ਨੂੰ, ਇਹਦੇ ਖਿਲਾਫ ਪਰਚਾ ਦਰਜ ਕੇ ਇਹਨੂੰ ਜੇਲ੍ਹ ਭੇਜਿਆ ਜਾਵੇ।
ਜਥੇਦਾਰ ਜੀ, ਬਾਬਾ ਵਿਸ਼ਵਕਰਮਾ ਜੀ ਬਹੁਤ ਵੱਡੀ ਦੇਣ ਹੈ ਰਾਮਗੜ੍ਹੀਆ ਬਰਾਦਰੀ ਕਹਿੰਦੇ, ਚਾਹੇ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਦਾ, ਪਰ ਐਡੀ ਵੱਡੀ ਸ਼ਬਦਾਵਲੀ ਬੋਲਣਾ ਨਿੰਦਕਯੋਗ ਹੈ।
ਮੈਂ ਕਹਿੰਦਾ ਜਿੰਨੇ ਵੀ ਕੋਈ ਲਫ਼ਜ਼ ਨਹੀਂ ਬ- ਲੱਭਦੇ ਜਿਹਦੇ ਨਾਲ ਉਹਦੀ ਇਹ ਬਦਮਾਸ਼ੀ ਦੇ ਖਿਲਾਫ ਬੋਲਿਆ ਜਾਵੇ, ਕਿਉਂਕਿ ਉਹ ਬੰਦਾ ਠੀਕ ਨਹੀਂ ਗਾ, ਰਾਜਨੀਤੀ 'ਚ ਰਹਿਣ ਵਾਲਾ ਹੀ ਨਹੀਂ ਗਾ। ਨਾ ਉਹ ਧਾਰਮਿਕ ਆ, ਨਾ ਉਹਨੇ ਇਤਿਹਾਸ ਪੜ੍ਹਿਆ ਕਦੀ। ਕਿੱਡਾ ਵੱਡਾ ਇਤਿਹਾਸ ਸਾਡਾ। ਤੁਸੀਂ ਸਰਕਾਰ ਸ਼ਹੀਦ ਪ੍ਰਤਾਪ ਸਿੰਘ ਕੜਵਲ ਦੀ ਗੱਲ ਕਰ ਲਓ, ਜਿਹੜਾ ਸੁਨਿਆਰਾ ਬਰਾਦਰੀ ਦਾ, ਜਿਹਨੇ ਟ੍ਰੇਨ ਰੋਕਤੀ ਪੰਜਾ ਸਾਹਿਬ ਜਾਂਦੀ ਲੰਗਰ ਛਕਾਉਣ ਵਾਸਤੇ, ਸ਼ਹੀਦੀ ਪ੍ਰਾਪਤ ਕਰ ਲਈ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਤਖਤ ਪੁੱਟ ਕੇ ਲਿਆਂਦਾ ਦਿੱਲੀ ਤੋਂ ਲਿਆ ਕੇ, ਅੱਜ ਗੁਰੂ ਰਾਮਦਾਸ ਦੇ ਚਰਨਾਂ 'ਚ ਰੱਖਦਾ। ਇਹ ਕੀ ਰੀਸ ਕਰ ਲੂਗਾ ਉਹਨਾਂ ਦੀ? ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਇਹੋ ਜਿਹੇ ਨੂੰ ਮੂੰਹ ਨਾ ਲਾਓ ਔਰ ਸਮੁੱਚੇ ਤੌਰ ਤੇ ਇਹਦਾ ਬਾਈਕਾਟ ਕਰੋ ਔਰ ਇਹਨੂੰ ਕੋਈ ਵੋਟ ਨਾ ਪਾਓ, ਇਹਨੂੰ ਇਸੇ ਤਰ੍ਹਾਂ ਬਦਨਾਮ ਘਰੇ ਮੋੜੋ। ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ, ਚਾਹੇ ਈਸਾਈ ਆ, ਚਾਹੇ ਸਿੱਖ ਆ, ਸਾਰਿਆਂ ਨੂੰ ਅਪੀਲ ਕਰਦਾ ਕਿ ਆਓ ਰਲ ਕੇ ਆਪਾਂ ਇਹੋ ਜਿਹੇ ਬੰਦੇ ਦੀ ਬਦਮਾਸ਼ੀ ਕਰੀਏ। ਬਹੁਤ ਬਹੁਤ ਧੰਨਵਾਦ।
ਲਾਲਜੀਤ ਭੁੱਲਰ ਦਾ ਜਿਹੜਾ ਹੈਗਾ ਰੋਸ ਪਾਇਆ ਜਾ ਰਿਹਾ ਤੁਹਾਡੇ 'ਚ, ਕੀ ਕਾਰਨ ਹੈ?
ਲਾਲਜੀਤ ਭੁੱਲਰ ਜਿਹੜਾ ਆਪ ਪਾਰਟੀ ਦਾ ਵੱਲੋਂ ਇਲੈਕਸ਼ਨ ਲੜ ਰਿਹਾ ਖਡੂਰ ਸਾਹਿਬ ਤੋਂ, ਤੇ ਉਹਨਾਂ ਨੇ ਜੋ ਸਾਡੀਆਂ ਬਰਾਦਰੀਆਂ ਵਾਸਤੇ ਗਲਤ ਸ਼ਬਦਾਵਲੀ ਵਰਤੀ ਹੈ, ਅਸੀਂ ਉਹਦੇ ਰੋਸ ਵਿੱਚ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਜਿਹੜੇ ਗਲਤ ਬੰਦੇ ਨੇ, ਜਿਹੜੀ ਉਹਦੀ ਸਪੀਚ ਹੈ ਉਹ ਮਾਨ ਸਾਹਿਬ ਨੂੰ ਆਪ ਸੁਣਨੀ ਚਾਹੀਦੀ ਹੈ ਵੀ ਕਿਸੇ ਦੇ ਘਰਦਿਆਂ ਦੇ ਉੱਤੇ ਜਾਂ ਕਿਸੇ ਦੇ ਬੱਚਿਆਂ ਦੇ ਉੱਤੇ ਇਹੋ ਜਿਹੇ ਐਲੀਗੇਸ਼ਨ ਲਾਉਣੇ ਔਰ ਫਿਰ ਦੂਸਰੀਆਂ ਬਰਾਦਰੀਆਂ ਦਾ ਨਾਂ ਲੈ ਕੇ ਐਲੀਗੇਸ਼ਨ ਲਾਉਣੇ, ਇਹੋ ਜਿਹੇ ਨਖਿੱਧ ਬੰਦੇ ਨੂੰ ਤੁਸੀਂ ਸੀਟ ਦੇ ਕੇ ਜੇ ਲੜਾਓਗੇ ਤਾਂ ਕੀ ਬਣੂਗਾ ਸਾਡੇ ਪੰਜਾਬ ਦਾ? ਔਰ ਇਹ ਸਰਕਾਰ ਦੇ ਵਿੱਚ ਜਿੰਨੇ ਵੀ ਮੰਤਰੀ ਨੇ, ਉਹਨਾਂ ਨੂੰ ਪਹਿਲਾਂ ਦੇਖਣਾ ਚਾਹੀਦਾ ਹੈ ਵੀ ਉਹਨਾਂ ਦਾ ਪਿਛੋਕੜ ਕੀ ਹੈ। ਪਿਛੋਕੜ ਦੇਖ ਕੇ ਸੀਟ ਦੇਣੀ ਚਾਹੀਦੀ ਹੈ ਤਾਂ ਕਿ ਅਗਲੇ ਦੀ ਬੋਲਬਾਣੀ ਕਿਸ ਤਰ੍ਹਾਂ ਦੀ ਹੈ ਔਰ ਉਹ ਕੀ ਬੋਲਦਾ। ਜੋ ਉਹਨੇ ਕੱਲ੍ਹ ਬੋਲਿਆ, ਉਹਦੇ ਤੇ ਸਾਡੀ ਸਾਡੇ ਭਾਈਚਾਰਾ, ਰਾਜਪੂਤ ਸਭਾ ਸਾਡੀ ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਬਠਿੰਡਾ, ਸਾਰੀ ਜਗ੍ਹਾ ਤੋਂ ਸਾਨੂੰ ਟੈਲੀਫੋਨ ਆ ਰਹੇ ਨੇ ਔਰ ਸਾਰਾ ਸਾਡਾ ਭਾਈਚਾਰਾ ਬਹੁਤ ਜ਼ਿਆਦਾ ਇਸ ਗੁੱਸੇ 'ਚ ਹੈ ਵੀ ਇਹ ਜਿਹੜਾ ਉਹਨੇ ਸ਼ਬਦਾਵਲੀ ਬੋਲੀ ਹੈ ਵੀ ਉਹਨੂੰ ਸੀਟ ਤੋਂ ਲੁਹਾਇਆ ਜਾਵੇ ਔਰ ਇਲੈਕਸ਼ਨ ਕਮਿਸ਼ਨ ਨੂੰ ਉਹਦੀ ਸ਼ਿਕਾਇਤ ਪਹੁੰਚ ਚੁੱਕੀ ਹੈ ਔਰ ਸ਼ਾਇਦ ਉਹਨਾਂ ਨੂੰ ਡਿਸਮਿਸ ਵੀ ਕੀਤਾ ਜਾਵੇ। ਅਸੀਂ ਸਾਡੀ ਮੰਗ ਇਹੀ ਹੈ ਵੀ ਇਹੋ ਜਿਹੇ ਜਿਹੜੇ ਗਲਤ ਬੁਲਾਰੇ ਨੇ, ਉਹਨਾਂ ਨੂੰ ਨਾ ਸੀਟਾਂ ਦਿੱਤੀਆਂ ਜਾਣ, ਉਹਨਾਂ ਨੂੰ ਨਾ ਲੜਾਇਆ ਜਾਵੇ, ਉਹੋ ਜਿਹੇ ਬੰਦੇ ਲੜਾਏ ਜਾਣ ਜਿਹੜੇ ਸੁਲਝੇ ਹੋਣ।
ਤੇ ਕੀ ਮੰਗ ਕੀ ਆ ਅੱਗੋਂ?
ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਵੀ ਪਾਰਟੀ ਵੱਲੋਂ ਜਿਹੜਾ ਵੀ ਬੰਦਾ ਲੜਾਉਣਾ, ਉਹਦੀ ਪਹਿਲਾਂ ਐਜੂਕੇਸ਼ਨ ਦੇਖੀ ਜਾਵੇ ਵੀ ਉਹਦੀ ਕੀ ਕੀ ਐਜੂਕੇਸ਼ਨ ਹੈ, ਕਿਸ ਤਰ੍ਹਾਂ ਹੈ। ਕੋਈ ਇਹ ਜ਼ਰੂਰੀ ਨਹੀਂ ਹੈ ਵੀ ਕਿਸੇ ਜੱਟ ਨੂੰ ਹੀ ਲੜਾਉਣਾ ਜਾਂ ਕਿਸੇ ਨੂੰ ਹੀ ਲੜਾਉਣਾ। ਇਹ ਦੇਖੋ ਵੀ ਤੁਸੀਂ ਜਿਹੜਾ ਬੰਦਾ ਉੱਥੇ ਕੈਪੇਬਲ ਹੈ, ਜਿਹਦੀ ਬੋਲਬਾਣੀ ਸਹੀ ਹੈ, ਸਾਰੀਆਂ ਬਰਾਦਰੀਆਂ ਨੂੰ ਨਾਲ ਲੈ ਕੇ ਚੱਲਦਾ ਹੈ, ਉਸ ਬੰਦੇ ਨੂੰ ਇਲੈਕਸ਼ਨ ਲੜਾਉਣਾ ਚਾਹੀਦਾ। ਇਹ ਜਿਹੜਾ ਗੱਲ ਹੈ, ਇਹ ਬੜੀ ਗਲਤ ਹੈ, ਕਿਸੇ ਦੀ ਭਾਈਚਾਰੇ ਲਈ, ਕਿਸੇ ਦੀ ਬਰਾਦਰੀ ਵਾਸਤੇ ਗਲਤ ਬੋਲਣਾ। ਗੱਲ ਹੈ ਵੀ ਜੇ ਮੈਂ ਰਾਮਗੜੀਆ ਤਾਂ ਮੈਨੂੰ ਕਿਸੇ ਨੂੰ ਦੱਸਣ ਦੀ ਲੋੜ ਕੀ ਹੈ? ਜੇ ਮੈਂ ਸੁਨਿਆਰਾ ਤਾਂ ਮੈਨੂੰ ਕਿਸੇ ਨੂੰ ਦੱਸਣ ਦੀ ਲੋੜ ਕੀ ਹੈ? ਉਹ ਛਾਤੀ ਠੋਕ ਕੇ ਕਹਿੰਦਾ ਮੈਂ ਜੱਟ ਹਾਂ। ਪਹਿਲਾਂ ਤਾਂ ਉਹਦੀ ਤਫਤੀਸ਼ ਕਰੋ ਵੀ ਜੱਟ ਹੈ ਵੀ ਸਹੀ, ਬਈ ਉਹ ਜੱਟ ਹੈ ਵੀ ਸਹੀ। ਜਿਹੜਾ ਮਨਾਉਣ ਡਿਆ ਲੋਕਾਂ ਨੂੰ ਵੀ ਮੈਂ ਜੱਟ ਹਾਂ, ਉਹ ਜੱਟ ਹੈ ਹੀ ਨਹੀਂ ਹੈ। ਉਹਦੀ ਪਹਿਲਾਂ ਤਫਤੀਸ਼ ਕਰਨੀ ਚਾਹੀਦੀ ਹੈ ਵੀ ਉਹ ਜੱਟ ਹੈ ਵੀ ਸਹੀ। ਔਰ ਉੱਥੋਂ ਦੇ ਲੋਕਾਂ ਨੂੰ, ਜਿੰਨੀ ਬਰਾਦਰੀ ਉੱਥੇ ਬੈਠੀ ਹੈ, ਸਾਰੀ ਰਾਮਗੜੀਆ ਤੇ ਸੁਨਿਆਰਾ ਬਰਾਦਰੀ ਬੈਠੀ ਹੈ, ਸਾਡੀ ਉਹਨੂੰ ਅਪੀਲ ਹੈ ਵੀ ਉਹਨੂੰ ਕੋਈ ਵੋਟ ਨਾ ਪਾਈ ਜਾਵੇ ਤਾਂ ਕਿ ਉਹਨੂੰ ਉਹਨੂੰ ਉੱਥੇ ਉਹਦੀ ਔਕਾਤ ਦਿਖਾਈ ਜਾਵੇ ਵੀ ਜੋ ਉਹਨੇ ਉੱਥੇ ਸਟੇਜ ਤੇ
ਕੁਲਵੰਤ ਸਿੰਘ ਜਿਹੜਾ ਪ੍ਰਧਾਨ ਆ ਸੁਨਿਆਰਾ ਬਰਾਦਰੀ ਦਾ, ਉਹਨਾਂ ਦੀ ਅਗਵਾਈ 'ਚ ਸਾਰੀ ਬਰਾਦਰੀ ਇਕੱਠੀ ਹੋ ਕੇ ਆਈ ਆ ਤੇ ਰਾਮਗੜੀਆ ਬਰਾਦਰੀ ਸਾਰੀ ਇਕੱਠੀ ਹੋਈ ਆ।
ਸ਼ਬਦਾਵਲੀ ਵਰਤੀ ਹੈ, ਉਹਦੀ ਉਹਦੀ ਉਹਨੂੰ ਔਕਾਤ ਦਿਖਾਈ ਜਾਵੇ, ਉਹਨੂੰ ਵੋਟ ਬਿਲਕੁਲ ਨਾ ਪਾਈ ਜਾਵੇ, ਉਹਨੂੰ ਬਰੰਗ ਘਰ ਭੇਜਿਆ ਜਾਵੇ।
ਗੁਰਪ੍ਰੀਤ ਉਹ ਗੱਲ ਕਰੂਗਾ ਆਪਣਾ, ਗੁਰਪ੍ਰੀਤ ਨਾਲ ਗੱਲ ਕਰ ਲਿਆ ਜੇ।